ਜ਼ੀਲਾ ਸੰਗਰੂਰ ਦੇ ਸੁਨਾਮ ਸ਼ਹਿਰ ਵਿੱਚ ਪ੍ਰਾਈਵੇਟ ਸੈੱਲੋ ਪਲਾਂਟਾਂ ਦੇ ਖਿਲਾਫ ਕਿਸਾਨ ਯੂਨੀਅਨ ਵੱਲੋਂ ਤਰਨਾ ਦਿੱਤਾ ਜਾ ਰਿਹਾ ਸੀ ਜਿਸ ਦੌਰਾਨ ਲਹਿਰਾਗਾਗਾ ਦੇ ਕਰਮਜੀਤ ਸਿੰਘ ਦੀ ਦਿਲ ਦਾ ਬਦੌਰਾ ਪੈਣ ਨਾਲ ਮੌਤ ਹੋ ਗਈ ਕਰਮਜੀਤ ਸਿੰਘ ਦੀ ਮੌਤ ਤੋਂ ਬਾਅਦ ਕਿਸਾਨ ਯੂਨੀਅਨ ਵੱਲੋਂ ਲਹਿਰਾਗਾਗਾ ਵਿਖੇ ਬਲਾਕ ਪੱਧਰੀ ਤਰਨਾ ਲਗਾਇਆ ਗਿਆ ਅਤੇ ਸਰਕਾਰ ਤੋਂ ਮੰਗ ਕੀਤੀ ਗਈ ਕਿ ਕਰਮਜੀਤ ਸਿੰਘ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਦੇ ਨਾਲ ਨਾਲ ਉਸਦੇ ਕਰਜ਼ੇ ਦੀ ਮਾਫੀ ਲਈ ਵੀ ਸਰਕਾਰ ਜਲਦ ਐਲਾਨ ਕਰੇ ਕਿਸਾਨ ਯੂਨੀਅਨ ਦਾ ਕਹਿਣਾ ਸੀ ਕਿ ਜੇਕਰ ਸਰਕਾਰ ਅجاه ਨਹੀਂ ਕਰਦੀ ਤਾਂ ਉਹਨਾਂ ਦਾ ਧਰਨਾ ਲਗਾਤਾਰ ਜਾਰੀ ਰਹੇਗਾ ਅਤੇ ਉਹ ਮ੍ਰਿਤਕ ਕਿਸਾਨ ਕਰਮਜੀਤ ਸਿੰਘ ਦੇ ਪਰਿਵਾਰ ਦੇ ਲਈ ਡਟ ਕੇ ਖੜੇ ਹਨ ਅਤੇ ਉਸ ਦਾ ਕਰਜ਼ਾ ਮਾਫ ਕਰਵਾ ਕੇ ਅਤੇ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਤਵਾ ਕੇ ਹੀ ਰਹਿਣਗੇ ਅੱਜ ਦੇ ਚੈਨਲ ਦੇ ਜ਼ਰੀਏ ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਸਰਕਾਰਾਂ ਨੇ ਪਿਛਲੇ ਦਿਨਾਂ ਦੇ ਅੰਦਰ ਸੈਲੋ ਵਾਲੇ ਕਾਨੂੰਨ ਬਣਾਏ ਆ ਜਿਹਨੇ ਸਹਿਲੋਂ ਦੇ ਵਿੱਚ ਜਿਹੜਾ ਅਨਾਜ ਹੈ ਵੱਡੇ ਪੱਧਰ ਤੇ ਰੱਖਿਆ ਜਾਣਾ ਹੈ ਢਾਰਪੋਲੇ ਢਕਾਣਿਆਂ ਨੂੰ ਵੇਚਣ ਜਾ ਰਹੇ ਉਸ ਸੰਘਰਸ਼ ਦੇ ਵਿੱਚ ਸਾਡਾ ਜੋਧਾ ਕਰਮਜੀਤ ਸਿੰਘ ਪਿੰਡ ਸੰਗਤਪੁਰਾ ਤੋਂ ਉਸ ਪ੍ਰੋਗਰਾਮ ਦੇ ਵਿੱਚ ਉਸ ਸੰਘਰਸ਼ ਦੇ ਵਿੱਚ ਸ਼ਾਮਿਲ ਸੀਗਾ ਉਹ ਬਾਥਰੂਮ ਕਰਦਾ ਆਇਆ ਤੇ ਉੱਥੇ ਉਹਨੂੰ ਜਿਹੜੀ ਟੈਕ ਆਇਆ ਟੈਕ ਆਉਣ ਤੋਂ ਬਾਅਦ ਉਹਤੇ ਹਸਪੀਟਲ ਫੌਰੀ ਤੌਰ ਤੇ ਦਾਖਲ ਕੀਤਾ ਗਿਆ ਉਦਵਤ ਹਾਟ ਗਿਆ ਰਹਾ ਸੈਂਟਰ ਸਭਰੂਚਾ ਫਿਰ ਸਰਕਾਰੀ ਉਦਵਤ ਪਟਿਆਲੇ ਪਟਿਆਲੇ ਜਾ ਕੇ ਜਣੀ 8:00 8 ਵਜੇ ਉਹ ਬੰਦਾ ਜਿਹੜਾ ਸ਼ਿਦੀ ਪ੍ਰਾਪਤ ਕਰ ਗਿਆ ਭਾਰਤੀ ਦਸਾਂਜਕਤਾ ਗ੍ਰਾਹਾ ਸਾਡੀ ਮੰਗ ਹੈ ਤੇ ਸਾਡੀ ਜਥੇਬੰਦੀ ਦਾ ਜਿਹੜਾ ਸੰਵਧਾਨ ਹੈ ਕਹਦਾ ਕਾਨੂੰਨ ਹੈ ਉਹਦੇ ਵਿੱਚ ਪੀੜਤ ਪਰਿਵਾਰ ਨੂੰ 10 ਲੱਖ ਰੁਪਏ ਦੀ ਜੋਗ ਬਾਬਜਾ ਪਰਿਵਾਰ ਦੇ ਇੱਕ ਜੀ ਨੂੰ ਉਦੀ ਯੋਗਤਾ ਦੇ ਮੁਤਾਬਕ ਨੌਕਰੀ ਸਾਰਾ ਕਰਜ਼ਾ ਉਹ ਪ੍ਰਾਈਵੇਟ ਹੈ ਆਰਟੀ ਅਧਿਆਰਕਾਡ ਤੇ ਲਿਆ ਹੋਇਆ ਪੰਨ ਕਾਰਡ ਤੇ ਲਿਆ ਹੋਇਆ ਉਹ ਕਰਜ਼ਾ ਖਤਮ ਹੋਵੇ ਕਿਉਂਕਿ ਪਰਿਵਾਰ ਕੋਲੇ ਕੋਈ ਜ਼ਮੀਨ ਦਾ ਟੁਕੜਾ ਨਹੀਂ ਹੈ ਇਸ ਕਰਕੇ ਵੱਡੀ ਸਮੱਸਿਆ ਹੈ ਪਰਿਵਾਰ ਕੋਲ ਕੋਈ ਰੁਜ਼ਗਾਰ ਨਹੀਂ ਇਸ ਕਰਕੇ ਉਸ ਅਰਥੀ ਜੋਧੇ ਨੂੰ ਸਲਾਮ ਕਰਦੇ ਆ ਇਹ ਜੋ ਮੋਰਚਾ ਹੋਰੇ ਇਸ ਦੇ ਦਫ਼ਤਰ ਲੱਗਿਆ ਇਹ ਉਨਾ ਸਮਾਂ ਜਾਰੀ ਰਹੂਗਾ ਦਿੰਨਾ ਚੜੇ ਤਿੰਨੇ ਸ਼ਰਤਾਂ ਜਾਨੀ ਮੁਆਵਜ਼ੇ ਵਾਲੀ ਨੌਕਰੀ ਵਾਲੀ ਤੇ ਕਰਜ਼ੇ ਵਾਲੀ ਸਰਕਾਰ ਮੰਨ ਨਹੀਂ ਲੈਂਦੀ ਤੇ ਅੱਜ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਸਰਕਾਰ ਨੂੰ ਇਹ ਜਿਹੜੀ ਗੱਲ ਹੈ ਆਪਦੀ ਪਹਚਾ ਰਹੇ ਆ ਤੇ ਦੇਖੋ ਜੀ ਸਾਡੀ ਜਥੇਬੰਦੀ ਭਾਰਤੀ ਕਿ ਸਾਡੇ ਤਾਗਰਾਹਾਂ ਲੜਨ ਦਾ ਜਿਹੜਾ ਤੌਰ ਤਰੀਕਾ ਸਾਡਾ ਉਸ ਹਿਸਾਬ ਨਾਲ ਸਾਰੇ ਕਿਤੇ ਜੋਗ ਮੁਆਵਜ਼ਾ ਵੀ ਮਿਲੇ ਨੌਕਰੀਆਂ ਮਿਲੀਆਂ ਪਿੱਛੇ ਚੋਣ ਜਦੋਂ ਕੋਣ ਕੁਛ ਨੇ ਉਹ ਬੰਦੀਆਂ ਲਾਈਆਂ ਹੋਈਆਂ ਨੇ ਤੇ ਆ ਉਹਦੇ ਵੀ ਸਾਡਾ ਇੱਕ ਸਾਥੀ ਸੀ ਜੋ ਗੱਦੀ ਉਹਦੇ ਵੀ ਇਸ ਨੇ ਮਾਪਜਾ ਵੀ ਲਿਆ ਕਰਜਾ ਵੀ ਨੌਕਰੀਆਂ ਤੇ ਸਾਡੀ ਜਥੇਬੰਦੀ ਦਾ ਬਕਾਇਦਾ ਤੌਰ ਤੇ ਗੱਲਬਾਤ ਹੈ ਜਿਹੜੀ ਪਹਿਲਾਂ ਵੀ ਚੱਲਦੀ ਰਹਿੰਦੀ ਹੈ ਹੁਣ ਵੀ ਚੱਲ ਰਹੀ ਹੈ ਇਹ ਧਰਨਾ ਲਾਉਣ ਦਾ ਜਿਹੜਾ ਮਕਸਦ ਹੈ ਇਹ ਕੱਲ ਇੱਕ ਸਾਡੇ ਪਿੰਡ ਦਾ ਨੌਜਵਾਨ ਕਿਸਾਨ ਸੀਗਾ ਕੱਲ ਸੁਨਾਮ ਸੈਲੋ ਮੂਰੇ ਧਰਨਾ ਦਿੱਤਾ ਗਿਆ ਸੀਗਾ ਉਸ ਧਰਨੇ ਦੌਰਾਨ ਚੱਲਦੇ ਧਰਨੇ ਦੌਰਾਨ ਉਹ ਬੰਦੇ ਦੀ ਤਬੀਤ ਖਰਾਬ ਹੋਣ ਕਾਰਨ ਅੱਗੇ ਉਹਨੂੰ ਹਸਪੀਟਲ ਵਗੈਰਾ ਲੈ ਕੇ ਗਏ ਤੇ ਉਹ ਪਟਿਆਲੇ ਜਾ ਕੇ ਉਹਦੀ ਡੈਥ ਹੋ ਗਈ। ਇਸ ਦੁਖਦਾਈ ਘਟਨਾ ਦੇ ਕਾਰਨ ਅਸੀਂ ਅੱਜ ਇੱਥੇ ਇਕੱਠੇ ਹੋਏ ਆਂ ਕਿੰਨੇ ਮੈਂਬਰ ਨੇ ਇਸ ਪਰਿਵਾਰ ਦੇ? ਇਸ ਪਰਿਵਾਰ ਦੇ ਇੱਕ ਦਾ ਇਹ ਮੈਸੇਜ ਆ ਚਰਨਜੀਤ ਅਰਜਿੰਦਰ ਕੌਰ ਆ। ਤੇ ਦੋ بیٹے ਨੇ ਇਹਨਾਂ ਦੇ ਇੱਕ ਦਾ ਨੋਆ ਗੁਰਲਾਲ ਸਿੰਘ ਤੇ ਛੋਟੇ بیٹے ਦਾ ਨੋਆ ਗੁਰਪਾਲ ਸਿੰਘ ਹੈ ਤੇ ਜਮੀਨ ਹੈ ਜਮੀਨ ਪਹਿਲਾਂ ਹੈਗੀ ਸੀਗੀ ਪਰ ਸਮੇ ਦੇ ਹਾਲਾਤ ਮਾੜੇ ਹੋਣ ਕਾਰਨ ਉਹ ਜਮੀਨ ਇਹਨਾਂ ਦੀ ਵਿਕ ਚੁੱਕੀ ਹੈ ਕਾਫੀ ਸਮਾਂ ਪਹਿਲਾਂ ਤੇ ਹਾਲਾਤ ਬਹੁਤ ਗੰਭੀਰ ਨੇ ਦੋਏ ਬੱਚੇ ਬੇਰੁਜ਼ਗਾਰ ਨੇ ਤੇ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਅੱਗੇ ਮੰਗ ਕਰਦੇ ਹਾਂ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਇਹ ਦੁਖਦਾਈ ਘਟਨਾ ਵਾਪਰੀ ਹੈ ਇਹ ਕਿਸਾਨ ਦੇ ਪਰਿਵਾਰ ਨੂੰ ਆਰਥਿਕ ਤੌਰ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਜੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ ਦੇ ਕੇ ਇਹਨਾਂ ਦੇ ਰੋਟੀ ਦਾ ਜ਼ਿਗਾਰਡ ਕੀਤਾ ਜਾਵੇ ਇਹ ਧਰਨਾ ਜੀ ਇੱਕ ਸਾਡਾ ਕਿਸਾਨ ਆ ਜਿਹੜੀਆਂ ਸਰਕਾਰ ਦੀਆਂ ਗਲਤ ਨੀਤੀਆਂ ਲੋਕਾਂ ਤੇ ਥੱਪਰੀ ਥੱਪਰੀ ਆਉਦੇ ਸਬੰਧ ਜੇ ਕੱਲ ਸਾਰੇ ਪੰਜਾਬ ਵਿੱਚ ਆ ਸੋਲੋ ਕਦਮ ਨੇ ਜਿਹੜੇ ਉਹਨਾਂ ਲੱਗੇ ਅੱਗੇ ਧਰਨੇ ਲਾਏ ਹੋਏ ਤੇ ਤੇ ਇਹ ਸਾਡਾ ਵੀਰ ਕਰਮਜੀਤ ਸਿੰਘ ਸੰਗਤਪੁਰਾ ਉੱਥੇ ਉਸ ਸੰਘਰਸ਼ 'ਚ ਆਪਣੀ ਸ਼ਹੀਦੀ ਦੇ ਗਿਆ ਉਹ ਸਰਕਾਰ ਦੀਆਂ ਨੀਤੀਆਂ ਪਾਲਸੀਆਂ ਦੇ ਖਿਲਾਫ ਲੜਦਾ ਹੋਇਆ ਜਾਨ ਦੇ ਗਿਆ ਉਹਦੇ ਪਰਿਵਾਰ ਨੂੰ ਪਿੱਛੇ ਮਾਮਜੇ ਦੀ ਗੱਲ ਆ ਉਹਦਾ ਕਰਜ਼ਾ ਖਤਮ ਹੋਵੇ 10 ਲੱਖ ਰੁਪਈਆ ਇੱਕ ਪਰਿਵਾਰ ਨੂੰ ਜੀ ਨੂੰ ਨੌਕਰੀ ਉਹਦੀ ਮੰਗ ਸਰਕਾਰ ਤੋਂ ਕਰਦਿਆਂ ਕਿਉਂਕਿ ਇਹ ਸਰਕਾਰ ਦਾ ਸਰਕਾਰ ਘਾਤ ਲੈ ਇਸ ਚੀਜ਼ ਦੀ ਇਹ ਉਹਨਾਂ ਚਿਹਰਾ ਮੋਰਚਾ ਚੱਲੂਗਾ ਜਿੰਨਾ ਚਿਰ ਸਰਕਾਰ ਇਹ ਮਾਮਜ਼ਾ ਨਹੀਂ ਦਿੰਦੀ ਤੇ ਇੱਕ ਪਰਿਵਾਰ ਨੂੰ ਜੀਰੀ ਨੌਕਰੀ ਦਿੰਦੀ ਤੇ ਉਹ ਜਿਹੜਾ ਸਾਡਾ ਵੀਰ ਹੈ ਰਜਿੰਦਰਾ ਹਸਪਤਾਲ ਚ ਡਬਲ ਡਬਲ ਉੱਥੇ ਪਈ ਹੈ ਉਹ ਸੰਸਕਾਰ ਉਹਦਾ ਜਿੰਨਾ ਚਿਰ ਮਾਮਜੇ ਦਾ ਸਰਕਾਰ ਦਿੰਦੇ ਨਹੀਂ ਉਹਨਾਂ ਜਿਹੜਾ ਸੰਸਕਾਰ ਕਰਦੇ ਨਹੀਂ ਉਹਨਾਂ ਚਰਮੋਰਚਾ ਚੱਲੂਗਾ ਇਹ ਮੋਰਚਾ ਦਿਨ ਰਾਤ